ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਦੁਪਹਿਰ ਦਾ ਦੋ ਵੱਜ ਗਏ ਨੇਗੇ। ਤੇ ਪਹਿਲਾਂ ਭੱਜ ਭੱਜ ਅਸੀਂ ਸਵੇਰੇ ਕੰਮ ਕੀਤੇ ਤੇ ਨੌਂ ਵਜੇ ਗੁਰਦੁਆਰਾ ਸਾਹਿਬ ਅਖੰਡ ਪਾਠ ਜੀ ਦਾ ਭੋਗ ਸੀਗਾ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਨੇਗੇ। ਤੇ ਉੱਥੇ ਛਬੀਲ ਲੱਗੀ ਹੋਈ ਸੀ, ਪਾਣੀ ਪੂਣੀ ਪੀ ਆਏ, ਪ੍ਰਸਾਦਾ ਛਕ ਆਏ ਹਨਾ। ਤੇ ਸਾਡੇ ਪਿੰਡੋਂ ਇੱਥੇ ਬਾਹਰੋਂ ਮੁੰਡੇ ਗਏ ਨੇ, ਉਹਨਾਂ ਨੇ ਜੂਸ ਦਾ ਲੰਗਰ ਲਾਇਆ ਸੀਗਾ। ਚਲੋ ਹਨਾ, ਵਿਚਾਰਿਆਂ ਦੀ ਕਮਾਈ 'ਚ ਵਾਹਿਗੁਰੂ ਤਰੱਕੀ ਪਾਵੇ। ਤੇ ਨਹੀਂ ਤਾਂ ਪ੍ਰਸਾਦਾ ਛਕਿਆ ਏ ਤੇ ਨਾਲੇ ਗੁਰਦੁਆਰਾ ਸਾਹਿਬ ਲੰਗਰ ਸੀ, ਜੂਸ ਦਾ ਲੰਗਰ ਸੀਗਾ ਤੇ ਉਹ ਛਕਿਆ ਏ, ਠੀਕ ਹੈ ਜੀ। ਤੇ ਆ ਕੇ ਦੁਪਹਿਰ ਦੁਪਹਿਰ ਪਹਿਲਾਂ ਪੈ ਗਏ, ਸਰਦਾਰ ਜੀ ਖੇਤ ਵਗ ਗਏ, ਖੇਤ ਜਾ ਕੇ ਪੈ ਗਏ ਹੋਣਗੇ ਹਨਾ। ਤੇ ਮੈਂ ਇੱਥੇ ਇੱਥੇ ਪੈ ਗਈ, ਫਿਰ ਮੈਂ ਪਾਠ ਕਰਨ ਲੱਗ ਗਈ, ਬੀਬੀ ਉੱਪਰ ਵਗ ਗਈ, ਪਾਠ ਕਰਦੀ ਸੀਗੀ ਉੱਪਰ, ਕਹਿੰਦੀ ਚੱਲ ਮੈਂ ਉੱਪਰ ਕਰ ਲੈਣੀ ਪਾਠ। ਹੁਣ ਸੁਖਮਨ ਹੋਰੀਂ ਅੱਜ ਐਤਵਾਰ ਹੈ, ਐਤਵਾਰ ਨੂੰ ਵੀ ਇਹਨਾਂ ਦਾ ਸਕੂਲ ਲੱਗਿਆ ਸੀ ਕਿਉਂਕਿ ਹਨਾ ਹੁਣ ਫਿਰ ਸਕੂਲੋਂ ਆਈਆਂ ਨੇ, ਹੁਣ ਚਾਹ ਬਣਾਉਣ ਨੂੰ ਉੱਠੀ ਤਾਂ ਮੱਝ ਖੁੱਲ ਗਈ, ਉਧਰ ਦਮ ਨਿਕਲ ਗਿਆ, ਮੈਂ ਇਸ ਦੇ ਮਗਰ ਭੱਜੀ ਫਿਰਦੀ ਨੂੰ। ਪਤਾ ਮੇਰਾ ਸਵੇਰੇ ਹੀ ਜਦੋਂ ਮੈਂ ਨਵਾ ਕੇ ਬੰਨੀ ਨਾ, ਮੈਨੂੰ ਐਂ ਸੀ ਵੀ ਖੁੱਲੂਗੀ ਇਹ, ਕਿਉਂਕਿ ਕਿੱਲ ਜਿਹੜਾ ਛੋਟਾ ਸੀ ਉਹਦਾ ਹਨਾ, ਮੈਂ ਸੁੱਖ ਨਾਲ ਏਡਾ ਵੱਡਾ ਕੱਦ ਹੈਗੀ, ਛੋਟਾ ਕਿੱਲ ਪੈ ਗਿਆ ਮੈਥੋਂ ਧੋਖੇ ਨਾਲ ਉਹਦੇ ਤੇ ਵਾਹਵਾ ਮਗਰੋਂ ਨੀ ਖੁੱਲੀ। ਚਲੋ ਹੁਣ ਖੁੱਲ ਗਈ ਸੀ, ਹੁਣ ਬੰਨ੍ਹ ਆਈ ਮੈਂ। ਤੇ ਹੁਣ ਬੰਨ੍ਹਦੀ ਨੂੰ ਆ ਕੇ ਮੁੜਕਾ ਆ ਗਿਆ, ਮੈਂ ਕਿਹਾ ਚਲੋ ਮੈਂ ਬਲੌਗ ਸ਼ੁਰੂ ਕਰ ਲੈਣੀ ਨੇ, ਪੱਖੇ ਥੱਲੇ ਦੋ ਮਿੰਟ ਮੁੜਕਾ ਸੁਕਾ ਲੈਣੀ ਆ, ਕਿਉਂਕਿ ਦੋ ਵੱਜ ਗਏ ਨੇ, ਚਾਹ ਧਰਨੀ ਹੈਗੀ ਮੈਂ, ਮਲਾਈ ਮਲੂਈ ਰਿੜਕਣ ਵਾਲੀ ਪਈ ਆ ਕਈ ਦਿਨਾਂ ਦੀ, ਉਹ ਮਧਾਣੀ ਮਧੂਣੀ ਲਾਉਣੀ ਆ। ਹੁਣ ਪਹਿਲਾਂ ਮੇਰੀ ਸਵੇਰੇ ਸਲਾਹ ਸੀ, ਮੈਂ ਸਵੇਰੇ ਅੱਧ ਵਿਚਾਲਾ ਜਿਹਾ ਹੋ ਜਾਊਗਾ ਹਨਾ, ਤੇ ਮਹਾਂ ਦੁਪਹਿਰੀ ਦੇਖਾਂਗੇ ਹੁਣ ਪਿਛਲੇ ਪਹਿਰ, ਕਿ ਹੁਣ ਵੀ ਵਿਹਲੇ ਹੀ ਹੁੰਦੇ ਆਂਗੇ ਹਨਾ, ਮੱਝਾਂ ਚਲੋ ਕੱਖ ਕੰਡਾ ਪਾਉਣ ਨੂੰ ਧਾਰਾਂ ਤੋਂ ਬਿਨਾਂ ਹਨਾ, ਜਮੀ ਵਿਹਲੇ ਜਿਹੇ ਹੋ ਗਏ। ਇੱਕ ਮੱਝ ਦਾ ਕੀ ਹੁੰਦਾ ਹੈਗਾ, ਤੇ ਕਦੇ ਇੱਕ ਡੰਗ ਮਿਲ ਪਾਉਂਦੀ, ਕਦੇ ਦੋ ਡੰਗ ਮਿਲ ਪਾਉਂਦੀ, ਇਸ ਤਰ੍ਹਾਂ ਕਰੀ ਜਾਂਦੀ ਹੈਗੀ। ਤੇ ਹੁਣ ਮੈਂ ਬਣਾਉਣ ਲੱਗਦੀ ਸੀ ਚਾਹ, ਮੈਂ ਕਿਹਾ ਚਲੋ ਮੈਂ ਹਨਾ ਬਲੌਗ ਸ਼ੁਰੂ ਕਰ ਲੈਣੀ ਹੈਗੀ। ਤੇ ਗਰਮੀ ਬਹੁਤ ਹੈਗੀ, ਆਪਾਂ ਨੂੰ ਪੱਖੇ ਥੱਲੇ ਬੈਠ ਕੇ ਨਹੀਂ ਪਤਾ ਲੱਗਦਾ। ਹੁਣ ਮੈਂ ਨਾ ਮੱਝ ਮਗਰ ਭੱਜੀ, ਮੈਨੂੰ ਪਸੀਨਾ ਪਸੀਨੀ ਹੋ ਗਈ। ਜੇ ਹੁਣ ਨਹੀਂ ਮੈਂ ਗਲਤੀ ਕਰਦੀ ਇਹ ਗਲਤੀ, ਕਿਉਂ ਕਿੱਲ ਉਹਦੇ ਤੜਕੀ ਮੈਨੂੰ ਜੇ ਮੈਂ ਤੜਕੇ ਪਾ ਲੈਂਦੀ ਵਧੀਆ ਰਹਿੰਦੀ। ਹੁਣ ਜਿਹੜੀ ਆ ਭੱਜ ਦੌੜ ਹੋਈ ਆ ਹਨਾ, ਉਹਦੇ ਨਾਲ ਉਹ ਨਹੀਂ ਸੀ ਹੁੰਦੀ ਹੈਗੀ। ਚਲੋ ਜੀ ਆਪਾਂ ਉਹ ਕਰ ਦਿਆਂਗੇ, ਚਾਹ ਧਰ ਦਿਆਂਗੇ। ਲਾ ਤੇ ਚੁੰਨੀ ਧੋਤੀ ਕੁੜੀ ਕਹਿੰਦੀ ਮੰਮਾ ਗਰਮੀ ਆ ਬਾਹਰ ਤਾਂ ਤੂੰ ਹੀ ਬਣਾ ਲੈ ਹਨਾ। ਤੇ ਚਾਹ ਧਰਦੇ ਸੀਗੇ ਤੇ ਚਾਹ ਧਰ ਕੇ ਫੇਰ ਧੁੱਪ 'ਚ ਤਾਂ ਅੱਖਾਂ ਮੀਚਦੀਆਂ ਨੇ, ਬਾਹਰ ਨਿਕਲੇ ਇੰਨੀ ਤੇਜ਼ ਧੁੱਪ ਅੱਜ ਬਹੁਤ ਹੀ ਜ਼ਿਆਦੇ।
ਹਾਂ, ਪਾਣੀ ਦੀ ਤੇਹ ਲੱਗੀ ਜਾਂਦੀ ਆ ਅੱਜ, ਬਿੰਦੇ ਬਿੰਦੇ ਤੇਹ ਲੱਗੀ ਜਾਂਦੀ ਆ ਪਾਣੀ ਦੀ, ਕਿਉਂਕਿ ਕੁਛ ਤਾਂ ਉੱਥੇ ਚੌਲ ਜੇ ਖਾ ਲਏ ਬੁਰਕੀ, ਉਹਦੇ ਨਾਲ ਹੀ ਉਹ ਹੋ ਗਿਆ। ਹੁਣ ਕੀ ਹੋ ਗਿਆ? ਸਾਰੀਆਂ ਖੜੀਆਂ ਹੋ ਗਈਆਂ ਹੁਣ। ਹੁਣ ਤਾਂ ਨੀ ਕੋਈ ਖੁੱਲ ਗਈ। ਦੁਪਹਿਰਾ ਦੁਪਹਿਰਾ ਦੌੜ ਲਵਾਤੀ ਮੱਝ ਨੇ। ਹਾਏ। ਮੱਝ ਨੇ ਦੌੜ ਲਵਾਤੀ ਭਾਈ ਮੇਰੀ ਤਾਂ। ਕਿਹੜੀਆਂ ਕਿਹੜੀਆਂ ਭੈਣਾਂ ਦੇ ਮੱਝਾਂ ਦੀ ਦੌੜ ਲਵਾ ਦਿੰਦੀਆਂ ਨੇ ਦੁਪਹਿਰੇ ਦੁਪਹਿਰੇ? ਬਹੁਤ ਹਰਕ ਚੜ੍ਹਦਾ ਜਦੋਂ ਫਿਰ ਦੁਪਹਿਰੇ ਮੱਝ ਖੁੱਲ ਜਾਂਦੀ ਆ ਨਾ। ਤੇ ਨਾ ਮੈਂ ਗੋਹਾ ਹਟਾ ਗਈ ਸੀ ਮਗਰ, ਤੇ ਨਾ ਮੈਂ ਮੱਝ ਬੰਨ੍ਹ ਗਈ ਸੀਗੀ। ਮੈਂ ਕਿਹਾ ਹੁਣ ਚਲੋ ਚਾਹ ਧਰ ਲਾਂਗੇ। ਹੁਣ ਮੈਂ ਗੇੜਾ ਮਾਰਨ ਆ ਗਈ, ਮੈਨੂੰ ਐਂ ਲੱਗਿਆ ਵੀ ਮੈਂ ਖੜਕਾ ਦੜਕਾ ਹੁੰਦਾ, ਖੁੱਲੀ ਹੁੰਦੀ ਆ ਕੋਈ। ਖੁੱਲੀ ਤਾਂ ਹੈ ਨਹੀਂ, ਤਿੰਨ ਪੱਖੇ ਚੱਲਦੇ ਨੇ ਮੱਝਾਂ ਦੇ। ਤੇ ਆਹ ਤਿੰਨੇ ਇੱਕ ਥੱਲੇ ਖੜੀਆਂ ਨੇ, ਉਹ ਚਾਰੇ ਦੋ ਥੱਲੇ ਖੜੀਆਂ ਨੇ, ਦੋ ਦੋ ਨੂੰ ਪੱਖੇ ਲਾਤੇ। ਜੇ ਸਾਰੇ ਛੱਡਦੇ ਆ ਫਿਰ ਬਿੱਲ ਬਾਹਲਾ ਆਉਂਦਾ ਗਾ। ਫਿਰ ਤਿੰਨ ਪੱਖੇ ਅੰਦਰਲੀ ਸਾਈਡ ਲਾ ਕੇ, ਇਹ ਬੰਦ ਕਰ ਦਾਂਗੇ, ਅੰਦਰਲੇ ਲਾ ਦਾਂਗੇ। ਚਲੋ ਜੀ, ਆਪਾਂ ਚਾਹ ਬਣਾ ਲਈਏ, ਚਾਹ ਬਣਾ ਕੇ ਮਿਲਦੇ ਹਾਂ। ਵਰਦੀ ਇਹਨਾਂ ਦੀ ਧੋਤੀ। ਅੱਗੇ ਐਤਵਾਰ ਨੂੰ ਵੀ ਦਿਨ ਵਿਹਲਾ ਹੁੰਦਾ ਸੀ, ਐਤਵਾਰ ਵਾਲਾ ਦਿਨ ਵੀ ਵਿਹਲਾ ਹੋਵੇ ਵਰਦੀ ਧੋਣ ਨੂੰ। ਹੋਰ ਧੁੱਪ 'ਚ ਕੱਪੜੇ ਲਾ ਕੇ ਆਈ ਫਿਰ ਤੇ ਅੰਦਰ, ਹੁਣ ਸਾਂਭ ਗਏ ਕੱਪੜੇ। ਹਾਏ ਹਾਏ, ਹਜੇ ਘਿਓ ਕੱਢਣ ਵਾਲਾ ਪਿਆ ਗਾ, ਮਲਾਈ ਰੱਖੀ ਪਈ। ਉੱਥੇ ਪੜਦਾ ਆਉਂਦੀ ਆ ਹਜੇ ਵੀ। ਆਹ ਕਮਰੇ 'ਚ ਸੇਕ ਮਾਰਦਾ, ਕੰਮ ਕਰੇ ਬਿਨਾਂ ਸਰਦਾ ਨੀ। ਸੁਖਮਣ, ਦੇਖੋ ਕੱਪੜੇ ਇੰਨੇ ਹੋਏ ਪਏ ਨੇ ਸਾਡੇ ਸਾਂਭਣ ਵਾਲੇ। ਗੁਰਮਨ ਤਾਂ ਆਪਦੇ ਸਾਂਭ ਗਈ, ਤੇਰੀ ਵੱਧ ਹੋਣਗੇ ਇੱਥੇ। ਸਵੇਰੇ ਸਕੂਲ ਜਾਂਦੀ। ਹੁਣ ਜੇ ਆਪਾਂ ਮਾਰਦੇ ਤੈਅ ਇਹਨਾਂ ਦੀ। ਤੈਅ ਮਾਰ ਕੇ ਧਰ ਦੇ, ਧਰ ਦੇ ਮੇਰੇ ਅਲਮਾਰੀ, ਠੀਕ ਆ? ਕੱਲ ਨੂੰ ਲੱਗੂ ਸਕੂਲ?
ਹੂੰ।
ਆਹ ਕਮਰੇ ਤਾਂ ਹੱਦ ਹੀ ਪਾਈ ਪਈ ਆ ਗਰਮੀ ਦੀ, ਬਾਹਲੀ ਗਰਮੀ ਹੋਈ ਪਈ ਆ। ਹੁਣ ਤੇਰੇ ਡੈਡੀ ਦੇ ਬਾਥਰੂਮ 'ਚ ਧਰਨੇ ਨੇ, ਨਹਾ ਕੇ ਪਾਊਗਾ ਹੱਥ ਨੇ। ਮੇਰਾ ਪੱਖੇ ਤੇ ਧਰਦਾ ਨੀ, ਜਾਂਦੀ ਹੋਈ ਲੈ ਕੇ ਜਾ। ਉਧਰ ਗਈ ਤਾਂ। ਆ ਵੀ ਤੇਰੀ ਆ, ਆ ਵੀ ਤੇਰੀ ਆ, ਹੈਂ।
ਹਾਂ ਵਾਲੀ ਕੁੱਤਾ ਲੋਰ ਵੀ ਤੇਰੀ ਹੈ।
ਬਸ ਇੰਨਾ ਸਮਾਨ ਹੀ ਹੈ ਮੇਰਾ ਤਾਂ।
ਹੂੰ, ਹੋਰ ਨਹੀਂ ਹੈ? ਠੀਕ ਆ। ਹੋਰ ਗਰਮੀ ਤੇ ਦੋ ਹੀ ਰੱਖੇ, ਮੇਰੇ ਚਾਰ ਸੂਟ ਲੱਗੇ ਹੋਏ ਨੇ ਗਰਮੀ। ਫਿਰ ਹੁਣ ਦੋ ਤਿੰਨ ਦੋ ਤਾਂ ਹੋਰ ਹੁੰਦੀ ਨੇ ਡੇਲੀ ਧੋਣ ਵਾਲੇ, ਇੱਕ ਅੱਧਾ ਕਿਤੇ ਜਾਣ ਆਉਣ ਚ ਜਾਣ ਆਉਣਾ ਰਹਿੰਦਾ ਪਿੰਡ ਗਲੀ ਚ। ਆਹ ਤਾਂ ਰਾਤ ਨੂੰ ਪਾਉਣ ਵਾਲੇ ਨੇ ਘਸੇ ਜਿਹੇ, ਪਤਲੇ ਪਤਲੇ ਜਿਹੇ, ਬਾਹਲੇ ਘਸ ਗਏ ਤੇ ਮੈਂ ਰਾਤ ਨੂੰ ਪਾ ਲੈਣੀ, ਕਿਉਂਕਿ ਰਾਤ ਨੂੰ ਤਾਂ ਵੱਧ ਘਸੇ ਲੋਟ ਨੇ, ਤੜਕੇ ਫਿਰ ਬਦਲ ਲੈਣੇ ਹੈ।
ਲੈ ਆ ਚੁੰਨੀਆਂ। ਆਹ ਇੰਨੀਆਂ ਲਿਆਉਣੀਆਂ ਚੁੰਨੀਆਂ ਇਕੱਠੀਆਂ ਕਰਕੇ ਉਧਰ।
ਆਹ ਦੋ ਤਾਂ ਮਲੈਸਾ, ਇੱਕ ਤਾਂ ਧੋਣ ਵਾਲੀ ਹੁਆ ਛੋਟੀ ਜੀ।
ਆਹ ਆਹ ਤਾਂ ਮੈਂ ਕੱਲ੍ਹ ਧੋਤੀ ਸੀ।
ਹਾਂ, ਇਹ ਤਾਂ ਮਸ਼ੀਨ 'ਚ ਸਿੱਟਿਆ। ਇਹ ਤਾਂ ਧੋਤੀਆਂ ਹੋਈਆਂ ਨੇ।
ਆ ਵੀ ਧੋਤੀ ਹੋਈ। ਆਹ ਟੀ-ਸ਼ਰਟ ਹੀ ਰੱਖ ਦੇ ਇੱਧਰ ਤੈਅ ਕਰਕੇ।
ਅਲਮਾਰੀ 'ਚ ਰੱਖ ਲੈਣਗੇ ਆਪਦੀ 'ਚ। ਕੱਪੜੇ ਕਹਿੰਦੇ ਹੁੰਦੇ ਨੇ ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਕੱਪੜੇ ਨਹੀਂ। ਜਦੋਂ ਪਾਉਣੇ ਹੁੰਦੇ ਨੇ ਹਾਏ ਕੱਪੜੇ ਨਹੀਂ, ਹਾਏ ਕੱਪੜੇ ਨਹੀਂ।
ਲਿਆ ਗੁਰਮਨ ਦੇ ਫੜਾ, ਮੈਂ ਉਧਰ ਅਲਮਾਰੀ ਚ ਧਰ
ਬਸ ਆਹੀ ਹੈ ਗੁਰਮਨ ਦਾ ਤੋਰੇ, ਗੁਰਮਨ ਦੇ ਸਮੇਂ ਇਸੇ ਦੀ ਵੱਧ ਨੇ ਸੋ ਵੱਡੀ ਮੈਡਮ ਦੀ।
ਹੂੰ, ਲੈ। ਉਹ ਤਾਂ ਫਿਰ ਚਾਹੀਦੀ ਵੱਡੀ ਮੈਡਮ ਸਾਂਭਦੀ ਨਹੀਂ।
ਆ ਬਾਹਰੋਂ ਆਏ ਹੋਏ ਨੇ ਕੱਪੜੇ ਬੰਨੀ ਹੋਈਆਂ ਨੇ। ਜਿਹੜੀਆਂ ਭੈਣਾਂ ਦਿਲੋਂ ਪਿਆਰ ਕਰਦੀਆਂ ਨੇ ਹਨਾ, ਬੱਚਿਆਂ ਨੂੰ ਗਿਫਟ ਭੇਜਦੀਆਂ ਨੇ, ਦਿਲੋਂ ਪਿਆਰ ਕਰਨ ਵਾਲੀਆਂ ਭੈਣਾਂ ਦਾ ਗਿਫਟ। ਸੁਖਮਨ ਦੇ ਬਹੁਤ ਸੋਹਣੀ ਲੱਗਦੀ ਸ਼ਰਟ ਭਾਈ, ਆ ਵੀ ਪਾ ਕੇ ਦਿਖਾਈ ਕੱਲ ਨੂੰ, ਆ ਪਾਈ ਨਾ ਕੇ। ਓਹੋ, ਇੱਥੇ ਇੰਨੀ ਗਰਮੀ। ਪੱਖਾ ਲਾਉਣੇ ਆ ਵੀਡੀਓ ਬਣਾਉਣ ਵੇਲੇ ਤਾਂ ਪੱਖੇ ਦੀ ਖੈਂ ਖੈਂ ਹੁੰਦੀ, ਆਵਾਜ਼ ਨਹੀਂ ਆਉਂਦੀ ਹਨਾ, ਤੇ ਬਿਨ ਪੱਖੇ ਤੋਂ ਵੀਡੀਓ ਬਣਾਉਣੀ ਪੈਂਦੀ ਹੈ ਦੇਖ ਲੈ ਇੰਨੀ ਗਰਮੀ 'ਚ। ਪੱਖਾ ਬੰਦ ਕਰਕੇ, ਜੇ ਸੱਤ ਵਾਲਾ ਲਾਉਣੇ ਆ ਤਾਂ ਸਲੋ ਕਰਕੇ ਲਾਉਣਾ ਪੈਂਦਾ ਗਾ, ਤੇ ਸਲੋ ਪੱਖਾ ਕਰਕੇ ਫੇਰ ਵੀਡੀਓ ਬਣਦੀ ਹੈਗੀ। ਇੰਨੀ ਔਖੀ ਹੈ ਗਰਮੀ 'ਚ ਵੀਡੀਓ ਬਣਾਉਣੀ ਬਿਨ ਪੱਖੇ ਤੋਂ। ਗਰਮੀ ਬਹੁਤ ਜ਼ਿਆਦਾ ਹੈਗੀ, ਬਹੁਤ ਹੀ ਜ਼ਿਆਦਾ ਗਰਮੀ ਹੈ। ਲੋ ਜੀ, ਆਪਾਂ ਨੇ ਘਿਓ ਬਣਾ ਦਿੱਤਾ ਹੈਗਾ। ਘਿਓ ਬਣਾ ਕੇ ਸਬਜ਼ੀ ਵੀ ਬਣਨ ਵਾਲੀ ਹੋਈ ਹੈਗੀ ਤੇ ਭਾਂਡਿਆਂ ਦਾ ਜਿਹੜਾ ਢੇਰ ਹੈ ਉਹ ਖੇੜ ਭਰੀ ਪਈ ਹੈਗੀ। ਹਰ ਕੇ ਅੱਜ ਨਾ ਹੌਲਾ ਜਿਹਾ ਤੌਲੀਆ ਕੱਢਿਆ ਹੈਗਾ, ਹੱਥ ਹੁੱਥ ਪੂੰਝਣ ਨੂੰ। ਨਹੀਂ ਸਰਦਾਰ ਜੀ ਚੁੰਨੀ ਸਾਡੀਆਂ ਗਾਲੀ ਜਾਂਦੇ ਨੇ। ਕਿੰਨੀ ਮੇਰੇ ਮਾਲਰ ਮੁੱਲਾ ਜਿਹੀਆਂ ਲਾ ਲਾਂ, ਪਤਾ ਨਹੀਂ ਕਿੱਧਰ ਨੂੰ ਸਿੱਟਦਾ ਤੇ ਹਰ ਕੇ ਅੱਜ ਪਤਲਾ ਜਿਹਾ ਤੌਲੀਆ ਕੱਢਿਆ ਗਾ।
ਮੇਰੀ ਚੁੰਨੀ ਆ ਗਈ ਹੱਥ 'ਚ, ਮੇਰੀ ਚੁੰਨੀ ਨਾਲ ਹੱਥ ਪੂੰਝਣ ਲੱਗ ਗਏ, ਵੀ ਆ ਗਈ, ਵੀ ਆ ਗਈ। ਹੁਣ ਤੁਸੀਂ ਕਹੋਗੇ ਸਬਜ਼ੀ ਥੋੜੀ ਹੈ, ਇਹ ਆਪਣੇ ਫਲੀਆਂ ਇੰਨੀਆਂ ਕਿ ਥਿਆਈਆਂ ਸੀਗੀਆਂ ਤੇ ਤੜਕੇ ਭਰਿੰਡੀਆਂ ਬਣਾ ਲਾਂਗੇ। ਇੱਕ ਡੰਗ ਦੀਆਂ ਭਰਿੰਡੀਆਂ ਲਿਆ ਕੇ ਤੇ ਇੱਕ ਡੰਗ ਦੀਆਂ ਚੌਲ ਤੇ ਆ ਗਏ ਸੀਗੇ, ਉਹ ਕਰ ਲਾਂਗੇ ਤੇ ਕੱਲ ਨੂੰ ਫਿਰ ਕੱਦੂ ਤੋੜ ਲਾਂਗੇ। ਹੁਣ ਸਬਜ਼ੀ ਦਾ ਬਸ ਜਿਵੇਂ ਜਿਵੇਂ ਲੱਗੀ ਜਾਇਆ ਕਰੂ, ਉਵੇਂ ਉਵੇਂ ਡੰਗ ਆਪਾਂ ਲਾਹੀ ਜਾਵਾਂਗੇ। ਤੇ ਨਾ ਮੈਂ ਫਰਿੱਜ ਸਾਫ਼ ਕਰਿਆ, ਨਾ ਮੈਂ ਮੜਿਆਈ ਰਿੜਕ ਕੇ ਘਿਓ ਬਣਾਇਆ, ਨਾ ਸਬਜ਼ੀ ਬਣਾਈ। ਪਾਣੀ ਤਾਂ ਇਹ 'ਚ ਬਹੁਤ ਪਿਆ, ਇਹ 'ਚ ਬਰਫ਼ ਦਾ ਡੋਂਗਾ ਪਾ ਦਾਂਗੇ। ਹੁਣ ਇਹ ਤੋਂ ਬਾਅਦ ਪਾਣੀ ਪੀਣਗੇ ਬਹੁਤ ਜ਼ਿਆਦਾ। ਇੱਕ ਡੋਂਗਾ ਬਰਫ਼ ਦਾ ਪਾ ਦਾਂਗੇ ਇਹ 'ਚ। ਤੋਬਾ ਤੋਬਾ ਹੋ ਜਾਂਦੀ ਹੈ ਗਰਮੀ 'ਚ ਤਾਂ, ਬਾਹਰ ਹੀ ਨਿਕਲਿਆ ਜਾਂਦਾ ਹੈਗਾ, ਬਾਹਰ ਹੀ ਨਿਕਲਿਆ ਜਾਂਦਾ। ਤੜਕੇ ਕੈਂਪਰ ਮਾਂਜਾਂਗੇ, ਇੱਕ ਦਿਨ ਛੱਡ ਕੇ ਮਾਂਜਦੀ ਹੁੰਦੀ ਮੈਂ ਕੈਂਪਰ, ਨੇਰੀ ਦਰਦ ਪੈ ਜਾਂਦੀ ਹੈ। ਇੱਕ ਦਿਨ ਇਹ ਧੋ ਕੇ ਪਾ ਲੈਣੀ ਆ ਪਾਣੀ, ਇੱਕ ਦਿਨ ਸਰਫ ਪਾ ਕੇ ਸਾਬਣ ਲਾ ਕੇ ਮਾਂਜ ਲਾਂਗੇ। ਜੇ ਮੈਂ ਕਿਹਾ ਛੱਡ ਕੇ ਬਾਗੀ ਡੋਂਗਾ ਥੱਲੇ ਡਿੱਗ ਜੂ, ਫਿਰ ਹੱਥ ਜਿਹਾ ਘੋਲਣਾ ਪਊ ਤਾਂ। ਹੁਣ ਭਰ ਕੇ ਧਰ, ਉਹ ਵੀ ਭਰਦੀ ਟੂਟੀ ਤੋਂ, ਫਿਰ ਹੱਥ ਨੇ ਪਾਣੀ ਥੋੜਾ ਜਿਹਾ ਤੜਕੇ ਮਾਂਜ ਕੇ ਪਾ ਲਾਂਗੇ। ਫੇਰ ਧੋਈ ਫੇਰ ਰੱਖੂਗੀ ਭਾਂਡਿਆਂ ਨੂੰ। ਘਿਓ ਕੰਦੂ ਵਾਲੇ, ਚਾਹ ਪਾਣੀ ਵਾਲੇ ਜਿਹੜੇ ਵਿਹਲੇ ਕਰੇ ਸੀਗੇ। ਫਰਿੱਜ 'ਚ ਵੀ ਸਾਰਾ ਵਾਧੂ ਘੱਟੂ ਸਮਾਨ ਕੱਢਿਆ ਗਾ। ਗੁਰਮਨ ਆਪ ਹੀ ਹਜੇ ਗਰਮ ਹੈ ਕੇਨੀ ਘਿਓ ਵਾਲੀ, ਜਦੋਂ ਠੰਡਾ ਹੋ ਗਿਆ ਫੇਰ ਧਰਾਂਗੇ ਫਰਿੱਜ 'ਚ। ਬੋਝ ਤੇ ਤੇ ਕੀ ਚੱਕਣ ਲੱਗੀਆਂ, ਕੇਨੀ 'ਚ ਨਾ ਮਾਰਿਓ ਹੱਥ ਪਾਇਆ। ਸਾਡੇ ਨਾ ਇੱਕ ਭਾਂਡਿਆਂ ਵਾਲੇ ਥਾਂ ਧੁੱਪ ਵਾਲੀ ਰਹਿੰਦੀ ਹੈ, ਕੀ ਕਰੀਏ। ਚਾਹ ਤੋਂ ਬਾਅਦ ਚੌਥੀ ਵਾਰ ਭਾਂਡੇ ਮਾਂਜ ਲਿਆ, ਪਾਣੀ ਪੀਆ, ਪਾਣੀ ਵਾਲੇ ਗਲਾਸ ਵੀ ਹੋਈ ਜਾਂਦੇ ਨੇ ਹੁਣ ਤਾਂ। ਚੱਲ ਆਹ ਕੜਾਹੀਆਂ ਕੜੂਹੀਆਂ, ਆਹ ਕੜਾਹੀ 'ਚ ਮੈਂ ਲੇਟੀ ਘਸਾ ਕੇ ਲਿਆਈ ਆ, ਦੁੱਧ ਵਾਲੀ 'ਚ ਲੇਟੀ ਘਸਾ ਕੇ ਮੈਂ ਨੂੰ ਪਾਈ ਆ। ਮੈਂ ਕਿਹਾ ਕਾਹਨੂੰ ਨਾਲੀਆਂ 'ਚ ਘਿਓ ਵਾਲਾ ਪਾਣੀ ਕਰਨਾ ਵਾ ਹਨਾ। ਫੇਰ ਜੀ ਭਰੀ ਦੀ ਭਰੀ ਭਾਂਡਿਆਂ ਦੀ ਘਰੋਂ ਦੇਖ ਲੈ।
ਚਲੋ ਜੀ, ਆਪਾਂ ਭਾਂਡੇ ਮਾਂਜ ਲਈਏ, ਫਿਰ ਦੇਖਦੇ ਹਾਂ ਕੋਈ ਕੰਮ। ਲੈ ਗੁਰਮਣਾ ਧਰ ਕੇ ਆ। ਉਹ ਚੁੰਨੀ ਮਸ਼ੀਨ ਸਿੱਟਿਆ ਹੀ ਸੁਖਮਨ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ। ਇਹ ਕੱਲੇ ਮਾਂ ਪੁੱਤ ਰਹਿ ਗਏ ਰੋਟੀ ਕਰਨੀ ਨੂੰ, ਅਸੀਂ ਮਾਵਾਂ ਧੀਆਂ ਨੇ ਖਾ ਲਈ। ਜੋਤ ਲਾ ਦਿੱਤੀ ਹੈ, ਮੱਝਾਂ ਦਾ ਕੰਮ ਨਿਬੇੜ ਲਿਆ। ਬਾਬਾ ਜੀ ਰਹਿ ਰਾਸ ਪੜ੍ਹੀ ਜਾ ਰਹੇ ਨੇ। ਪਾਣੀ ਵਾਲੇ ਗਲਾਸ ਹੀ ਨਹੀਂ ਲੋਟ ਆਉਂਦੇ, ਆਹ ਸਾਰੇ ਪਾਣੀ ਵਾਲੇ ਗਲਾਸ ਨੇ।
ਸੁਖਮਨ, ਪਾਣੀ ਲਿਆ ਦੇ।
ਹੂੰ। ਦੇ ਦੇ। ਲੋਕ ਤਾਂ ਸਵੀਲਾਂ ਲਾਉਂਦੇ ਨੇ ਪਾਣੀ ਦੀਆਂ, ਤੂੰ ਇਹਨੂੰ ਘੁੱਟ ਨਹੀਂ ਦਿੰਦੀ ਪਾਣੀ ਦੀ।
ਅਸੀਂ ਵੀ ਪੀ ਕੇ ਆਏ ਸੀ ਅਸੀਂ।
ਸਬੀਲ ਪੀ ਕੇ ਆਏ ਸੀ। ਅੱਜ ਆਪਣੇ ਪਿੰਡ ਵੀ ਸੀ ਜੂਸ।
ਸਾਨੂੰ ਤਾਂ ਦਿੱਤਾ ਨਹੀਂ।
ਫਿਰ ਵੀ ਆਈਆਂ ਹੀ ਨਹੀਂ। ਸਕੂਲੋਂ ਲੇਟ ਆ, ਜਿਹੜਾ ਵਗ ਗਿਆ ਲੰਗਰ ਚ ਪੀ ਗਿਆ। ਰਾਤ ਦਾ ਟਾਈਮ ਆ, ਬਾਹਰਲੀ ਲਾਈਟ ਲਾ ਲਓ। ਇਹਨਾਂ ਦੇ ਮਾਂ ਪੁੱਤਾਂ ਦੇ ਭਾਂਡੇ ਰਹਿ ਗਏ, ਜਦੋਂ ਰੋਟੀ ਖਾ ਲਈ ਉਦੋਂ ਮਾਂਜਦਾ। ਸਭ ਖਾਲ ਮਾਂਜ ਤੇ ਆਹ ਸਬਜ਼ੀ ਕੱਢ ਕੇ ਰੱਖਾਂ, ਪਰ ਖਾ ਲਓ, ਫੇਰ ਹੀ ਕੱਢੂੰਗੀ ਫਰਿੱਜ 'ਚ। ਐਂ ਲੱਗਦਾ ਵੀ ਨੇਰੀ ਆਊਗੀ। ਪੁੱਤੋ, ਕੁਰਸੀਆਂ ਚੱਕ ਕੇ ਅੰਦਰ ਧਰ ਗੁਰਸੁਖਮਣ। ਰਾਤ ਨੂੰ ਪਟਾਕ ਪਟਾਕ ਵੱਜਣਗੀਆਂ ਕੁਰਸੀਆਂ ਕੰਧਾਂ ਨਾਲ ਜਿੱਲੇ ਨੇਰੀ ਆ ਗਈ।
ਖਾਸੀ ਸਾਰੀ ਨੇਰੀ ਆ ਜੇ, ਇੰਨਾ ਕੂੜਾ ਚੜ ਜੇ ਨਿਆਰਾ।
ਆਹੋ, ਵੀ ਹੁਣ ਅਸੀਂ ਕਿਹੜਾ ਸਕੂਲ ਜਾਣਾ ਤੜਕੇ ਹਨਾ, ਵੀ ਸਾਫ਼ ਕਰਨਗੇ ਸੱਸ ਨੂੰ। ਹਾਂ ਆਹ
ਜਿੰਨੇ ਉਹਦੇ ਚੜਿਆ ਸੀ, ਉਦੋਂ ਦੁੱਗਣਾ ਚੜ ਗਿਆ।
ਫਿਰ ਤੁਹਾਨੂੰ ਕੀ ਮਿਲ ਜੂ?
ਅਸੀਂ ਸਕੂਲ ਵਗ ਜਾਂਗੇ।
ਪਰ ਅਸੀਂ ਦੋ ਘੰਟੇ ਬਾਅਦ ਚ ਕਰ ਲਾਂਗੇ ਕੰਮ, ਇੰਨਾ ਹੀ ਹੈਗਾ। ਲੋ ਜੀ, ਆਪਾਂ ਨੇ ਅਮ, ਕੰਮ ਕਰ ਲਏ ਨੇ, ਆਪਾਂ ਕਰਦੇ ਹੁਣ ਸੈਰ ਸੈਰ ਕਰਕੇ ਨਹਾਵਾਂਗੇ।
ਤੇ ਕੰਮ ਆਪਣੇ ਤਕਰੀਬਨ ਸਾਰੇ ਹੋ ਗਏ। ਸਰਦਾਰ ਜੀ ਰੋਟੀ ਕੰਨੀਓ ਰਹਿੰਦੇ ਨੇਗੇ, ਬੀਬੀ ਰਹਿੰਦੀ ਹੈਗੀ। ਤੇ ਬਸ ਮੈਂ ਅਸੀਂ ਸੈਰ ਕਰਨ ਦੇ ਮਾਰੇ ਸੁਨੇਹਾ ਰੋਟੀ ਖਾ ਲੈਣੀ ਹੈਗੇ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਵੀ ਕਰਿਓ। ਸੁਖਮਣ ਵਰਦੀ ਫੜਾਈ ਤੇ ਲਾ ਕੇ ਆਈ ਧਰਤੀ ਬੈੱਡ ਤੇ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਮਿੰਟਾਂ ਦੇ ਬਣ ਗਏ।